ਕੋਈ ਗੱਲ ਨਹੀਂ, ਜਿੱਧਰ ਦੀ ਮਰਜ਼ੀ ਹੈ, ਤੋਰ ਕੇ ਦਿਖਾਉਣਾ ਪਤਾ। ਲਿਆ ਲਿਆ, ਇੱਧਰ ਦੀ ਮੋੜ ਲਿਆ ਉੱਪਰ ਦੀ ਬਸ। ਲਓ ਜੀ, ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦਾ ਕੱਟਾ ਵਿਕਾਊ ਆ ਜੀ, ਝੋਟਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਤੋਂ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਪਰਮਪਾਲ ਸਿੰਘ ਜੀ।
ਪਿੰਡ?
ਤਪਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਆ। ਇਹ ਕੋਠੇ ਕਿਹੜੇ ਸੜਕ ਤੇ ਪੈਂਦੇ ਵੀਰੇ ਆਪਣੇ?
ਇਹ ਕੋਠੇ ਬਾਦੀਆਂ ਵਾਲੀ ਸੜਕ ਤੇ ਜੀ।
ਠੀਕ ਆ।
ਢਿੱਲਵਾਂ।
ਇਧਰ ਨਵੋਦਿਆ ਕਿਹੜਾ ਸਕੂਲ ਆ?
ਨਵੋਦਿਆ ਸਕੂਲ ਦੇ ਸੜਕ ਸਿੱਧੀ ਜਾਂਦੀ ਹੈ ਨਾਲ ਜੀ।
ਠੀਕ ਆ, ਉੱਥੇ ਆਪਣਾ ਘਰ ਆਏ ਹਨਾ?
ਹਾਂਜੀ ਹਾਂਜੀ।
ਤੇ ਕੱਟੇ ਦੀ ਜਾਣਕਾਰੀ ਦਿਓ ਬਾਈ ਆਪਣਾ, ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਬਾਈ ਜੀ ਤਿੰਨ ਸਾਲ ਦਾ ਕੱਟਾ ਜੀ।
ਹਾਂਜੀ।
ਅਰਜਨ ਬੁੱਲ ਦਾ ਜੀ।
ਹਾਂਜੀ।
ਉਹ ਜਿਹੜੀ ਦੋ ਨੰਬਰ ਤੇ ਝੋਟੀ ਖੜੀ ਹੈ ਜੀ, ਉਹਦਾ ਕੱਟਾ ਹੈ। ਉਹ ਝੋਟੀ ਦਿਖਾ ਦਿਓ ਜੀ ਬਾਈ।
ਠੀਕ ਆ। ਇਹਦਾ
ਹਾਂਜੀ।
ਆ ਝੋਟੀ ਦਾ ਬੱਚਾ, ਠੀਕ।
ਆਹ ਝੋਟੀ ਦਾ ਕੱਟਾ ਜੀ ਇਹ।
ਠੀਕ ਆ।
ਇਹਦਾ ਜੀ।
ਠੀਕ ਆ। ਲੋ ਭਰਾ, ਇਹਦਾ ਦੁੱਧ ਕਿੰਨਾ ਜੀ?
ਇਹ ਸੋਲਾਂ ਕਿਲੋ ਦੁੱਧ ਸੀਗਾ ਜੀ ਇਹਦਾ।
ਠੀਕ ਆ। ਇਹਦਾ ਬੱਚਾ ਇਹ?
ਹਾਂਜੀ।
ਅਹ ਠੀਕ ਆ। ਤੇ ਆਪਣਾ ਟੀਕਾ ਟੂਕਾ ਵੀਰੇ ਸੰਭਾਲਿਆ ਵਾ?
ਟੀਕਾ ਬਾਈ ਜੀ ਲਿਖਿਆ ਹੋਇਆ, ਹਾਂਜੀ ਆਪਣੇ ਕੋਲ।
ਲਿਖਿਆ ਵਾ ਆਪਣਾ?
ਹਾਂਜੀ।
ਅਰਜਨ ਕੁੰਕੜ ਦਾ ਬੱਚਾ।
ਹਾਂਜੀ ਹਾਂਜੀ।
ਠੀਕ ਆ। ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ, ਮਸ਼ਹੂਰ ਕੱਟਾ ਜਿਹੜਾ ਝੋਟਾ ਉਹਦਾ ਬੱਚਾ ਇਹ। ਤੇ ਰੇਟ ਰੂਟ ਭਰਾ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ।
ਹਾਂਜੀ।
ਤੇ ਤੋਰ ਕੇ ਦਿਖਾਉਂਗੀ ਮਾੜਾ ਜਿਹਾ, ਤੋਰ ਦੋ, ਗੇੜਾ ਦਵਾ ਦੋ ਮਾੜਾ ਜਿਹਾ। ਕੋਈ ਗੱਲ ਨਹੀਂ, ਮੈਥੋਂ ਥੋੜਾ ਡਰਦਾ ਇਹ। ਤੇ ਲਿਓ, ਲਓ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਲਓ ਜੀ। ਲਿਆ ਬਾਈ, ਜਿੱਧਰ ਮਰਜ਼ੀ ਲਿਆ, ਚੱਲ ਲਿਆ ਲਿਆ, ਕੋਈ ਗੱਲ ਨਹੀਂ, ਜਿੱਧਰ ਦੀ ਮਰਜ਼ੀ ਹੈ, ਤੋਰ ਕੇ ਦਿਖਾਉਣਾ ਪਤਾ। ਲਿਆ ਲਿਆ ਲਿਆ, ਇੱਧਰ ਦੀ ਮੋੜ ਲਿਆ ਉੱਪਰ ਦੀ ਬਸ। ਲਓ ਜੀ, ਲਓ, ਚੈੱਕ ਕਰ ਸਕਦੇ ਹੋ ਭਰਾ। ਲਿਆ ਭਰਾ, ਕੋਈ ਗੱਲ ਨਹੀਂ, ਬਸ ਲਿਆ ਲਿਆ, ਕੋਈ ਨਾ, ਭਜਾ ਕੇ ਉੱਥੇ ਲੈ ਚੱਲ ਬਈ।
ਬੋਸ਼।
ਤੋਰਾ ਤਾਰਾ ਸੋਹਣਾ ਤੁਹਾਡੇ ਸਾਹਮਣੇ, ਥੋੜਾ ਡਰਦਾ ਫੋਨ ਤੋਂ। ਲੈ, ਦੇਖੀ ਬਾਈ, ਸੱਟ ਨਾ ਮਰਾ ਦੇ। ਲਓ ਜੀ,
ਹੂੰ।
ਲਓ ਜੀ,
ਬੋਸ਼।
ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਪਤਲੇ ਪਿੰਡੇ ਚ ਆ, ਠੀਕ ਹੈ ਜੀ। ਟਾਈਟ ਕਰ ਦੀ ਬਈ ਮਾੜਾ ਜਿਹਾ, ਟੈਸਟੀਕਲ ਜਿਹਾ ਦਿਖਾਉਣੇ ਆ।
ਹੋਰ ਟਾਈਟ ਕਰਾਂ ਜੀ?
ਹਾਂ, ਮਾੜਾ ਜਿਹਾ ਇੱਧਰ ਤੈਨੂੰ ਕਰੂ ਨਾ, ਮੈਂ ਘੁਮਾਉਣਾ ਪਿੱਛੋਂ ਕੈਮਰਾ।
ਲਓ ਜੀ, ਤਾਂ ਹੁਣ ਤੁਹਾਨੂੰ ਨੇੜੇ ਤੋਂ ਦਿਖਾਣੇ ਕੱਦ ਬੈੱਡ। ਦੇਖੀ ਡਰਦਾ ਥੋੜਾ ਜਿਹਾ। ਲਓ ਜੀ, ਥੋੜਾ ਡਰ ਕੇ ਨਾ ਟੈਸਟੀਕਲ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ।
ਬਹੁਤ
ਫੇਸ ਬਿਊਟੀ ਚੈੱਕ ਕਰ ਸਕਦੇ ਹੈ ਜੀ।
ਖੜਾ ਬਾਈ ਮੂਰੇ, ਮਾੜਾ ਜਿਹਾ ਦਿਖਾ ਦਿਓ, ਦਿਖਾ ਦਿਓ ਮਾਰੋ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਬਾਈ ਦਾ ਨੰਬਰ ਟਾਈਟਲ ਵਿੱਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.